ਅੱਛਾ, ਕੀ ਕਹਿੰਦੇ ਸੀ?
ਹਾਂਜੀ, ਅਸੀਂ ਘੁੰਮਣ ਵਾਸਤੇ ਜਾਣਾ। ਸਾਰੇ ਕਮੈਂਟ ਕਰਕੇ ਦੱਸੋ ਅਸੀਂ ਕਿੱਥੇ ਘੁੰਮਣ ਜਾਈਏ।
ਚਲਾ ਚਲਾ ਲੈ ਚਲਾ ਚਲਾ ਚਲਾ।
नहीं नहीं, बंद है, बंद है, बताओ।
ਬੰਦ ਹੈ ਕੀ? ਚਲਾ ਤੂੰ।
ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਇਹ ਭੈਣ।
ਤੇਰੇ ਸ਼ਹਿਰ ਚੋਂ ਮੈਂ ਬਹਿਨ ਮੈਨੂੰ ਆਉਣ ਨਹੀਂ ਦਿੰਦੇ, ਜੀਪੀਐਸ ਲੱਗੇ ਮੇਰੇ ਪੈਰਾਂ ਨੂੰ ਹੁੰਦੇ।
ਅੱਛਾ, ਕੀ ਕਹਿੰਦੇ ਸੀ?
ਲੈ ਭਾਈ, ਕਹਿਣਾ ਕੀ ਆ ਉਹਨਾਂ ਨੇ, ਉਹ ਤਾਂ ਇਹ ਕਹਿੰਦੇ ਸੀਗੇ, ਕਹਿੰਦੇ ਨੂਰ ਦੀ ਮੰਮੀ ਅੱਜ ਕੱਲ ਬੜਾ ਵਧੀਆ ਬਲੌਗ ਬਣਾਉਂਦੇ ਨੇ, ਨਾਲੇ ਤੁਹਾਨੂੰ ਉਹ ਗਾਲਾਂ ਕੱਢਦੇ ਸੀਗੇ, ਨਾਲੇ ਸੱਚੋ ਇਹ ਵੀ ਗੱਲ ਕਹਿੰਦੇ ਸੀਗੇ।
ਬਾਤ ਤਾਂ ਸਹੀ ਹੈ।
ਕਹਿੰਦੇ ਕੈਮਰਾ ਬੜਾ ਵਧੀਆ ਚਲਾਉਂਦਾ, ਕਦੇ ਸਾਲਾ ਥੱਲਿਆਂ ਚਲਾਉਂਦਾ, ਕਦੇ ਸਾਈਡਾਂ ਤੋਂ, ਵੀ ਫੋਕਸ ਵਾਲਾ ਬਣਾਉਂਦਾ ਕਹਿੰਦੇ ਅੱਜ ਕੱਲ।
ਅੱਛਾ, ਦੇ ਕੇ ਦੀਵਾਲੀ?
ਸੱਚ ਯਾਰ ਮੈਂ ਭੁੱਲ ਗਿਆ, ਉਹਨਾਂ ਨੇ ਮੈਨੂੰ ਤਾਂ ਆਖਿਆ ਸੀਗਾ, ਕਹਿੰਦੇ ਵੀ ਅਸੀਂ ਨੂਰ ਕੇ ਘਰੇ ਦੀਵਾਲੀ ਦੇ ਕੇ ਆਵਾਂਗੇ। ਮੈਂ ਵੀ ਕਹਤਾ ਚੱਲ ਯਾਰ ਦੇ ਕੇ ਆਇਓ। ਕਹਿੰਦੇ ਯਾਰ ਮਹੰਤਾਂ ਨੂੰ ਦੀਵਾਲੀ ਦੇਣੀ ਬਣਦੀ ਆ, ਦੀਵਾਲੀ ਦਾ ਖੁਸ਼ੀਆਂ ਦਾ ਤਿਉਹਾਰ ਆ। ਮੈਂ ਕਿਹਾ ਵਾਕਈ ਯਾਰ, ਸੋ ਮੈਂ ਕਿਹਾ ਅੱਧਾ ਤਾਂ ਸਾਲਾ ਮਰਦ ਲੱਗਦਾ ਇਹ, ਤੇ ਵਧਾਈ ਇਹਦੇ ਲਈ ਇਸੇ ਕਰਕੇ ਬਣਦੀ ਆ। ਹੁਣ ਤਾਂ ਸਾਲਾ ਫੇਸ ਦੇਖ ਕੇ ਏਦਾਂ ਲੱਗਦਾ ਕੋਈ ਮਹੰਤੀ ਤੁਰਿਆ ਜਾਂਦਾ। ਤੇ ਕਿ ਮੇਕਅਪ ਵੀ ਏਦਾਂ ਦਾ ਕਰਦੀ ਆ, ਇੱਕ ਚੂੜਾ ਨਹੀਂ ਲਾਉਂਦੀ।
ਅੱਛਾ।
ਹੋਰ ਕੀ ਯਾਰ, ਤੁਹਾਡਾ ਵੀ ਸਰਿਆ ਪਿਆ, ਆਪਦੀ ਸਾਲੀ ਬੇਇੱਜ਼ਤੀ ਸੁਣ ਲਈ ਵਜੇ ਤੂੰ ਕਹਿੰਦੀ ਯਾਰ ਅੱਛਾ, ਤੂੰ ਵੀ ਯਾਰ ਚਾਰ ਪੰਜ ਗਾਲਾਂ ਕੱਢ ਉਹਨੂੰ, ਕੁਛ ਪਤਾ ਲੱਗਿਆ ਵਾ ਯਾਰ ਤੈਨੂੰ ਕਿਵੇਂ ਕਹਿੰਦਾ ਵਾ ਵੀ ਤੂੰ ਅੱਧਾ ਮਹੰਤ ਆ। ਤੂੰ ਇਹ ਕਹਿ ਕਹਿ ਸਕਦੀ ਆ ਵੀ ਮੈਂ ਪੂਰਾ ਵਾਂ, ਇਹ ਮਹੰਤਾਂ ਦੇ ਵਿੱਚ ਹੀ ਆ।
ਹੋਰ?
ਯਾਰ ਤੇਰਾ ਤਾਂ ਜਮਾ ਹੀ ਸਰਿਆ ਪਿਆ, ਤੇਰੀ ਤਾਂ ਯਾਰ ਜਮੀ ਹੱਦ ਹੋਈ ਪਈ ਆ। ਕਹਿੰਦੇ ਹੁੰਦੇ ਨਾਲੇ ਭੈਣ ਚੋ ਮੂੰਹ ਨਾ ਮੱਥਾ ਤੇ ਜਿੰਨ ਪਹਾੜੋਂ ਲੱਥਾ, ਤੇਰੇ ਵੀ ਤਾਂ ਉਹ ਗੱਲ ਹੋਈ। ਮੈਂ ਤੇ ਬਾਅਦ ਕਹਿ ਦਿੰਦੀ ਆ, ਲੈ ਦੱਸ ਦੱਸਣ ਨੂੰ ਕੀ ਆ, ਅੱਜ ਕੱਲ ਬਲੌਗ ਤੁਹਾਡੇ ਯਾਰ ਬੜੇ ਗਲਤ ਆਉਂਦੇ ਨੇ। ਮੈਂ ਤੁਹਾਨੂੰ ਇਹੀ ਆਖਣਾ ਭਾਈ ਪਰਦਾ ਪੁਰਦਾ ਪਾ ਕੇ ਰੱਖਿਆ ਕਰੋ, ਕਹਿੰਦੇ ਦੁੱਧ ਹੀ ਬੜਾ ਦਿਖਾਉਂਦੇ ਹੋ ਅੱਜ ਕੱਲ।
ਬਾਤ ਤਾਂ ਸਹੀ ਹੈ।
ਸਹੀ ਗੱਲ ਆ, ਮੈਨੂੰ ਲੱਗਦਾ ਫੋਨ ਨੇ ਤੇਰਾ ਦਿਮਾਗ ਹਿਲਾਤਾ, ਤਾਂ ਹੀ ਅੱਜ ਕੱਲ੍ਹ ਹੋਰ ਹੀ ਗੱਲਾਂ ਕਰੀ ਜਾਂਦੀ ਆ। ਪੱਕੇ ਤੁਸੀਂ ਵਿਹਲੜ ਲੋਕ ਹੋ।
ਹੋਰ ਸੁਣਾ, ਮੰਮੀ ਤਾਂ ਨਹੀਂ ਆਈ ਨਾ?
ਲੈ ਭਈਆਂ ਦੱਸੋ ਮੰਮੀ, ਮੰਮੀ ਤੁਸੀਂ ਵਿਹਲੀ ਛੱਡੋਗੇ ਤਾਂ ਹੀ ਤਾਂ ਜਾ ਕੇ ਆਊ ਕਿਸੇ ਪਾਸੇ। ਸਾਰਾ ਦਿਨ ਤਾਂ ਡੰਗਰਾਂ ਵਾਲੇ ਬਾੜੇ ਚ ਵੜੀ ਰੱਖਦੇ ਹੋ ਉਹਨੂੰ, ਤੇ ਤੂੰ ਲੱਗੇ ਰਹਿੰਦੇ ਸਾਰਾ ਦਿਨ ਚੱਕ ਕੇ ਫੋਨ ਬਲੌਗ ਬਣਾਉਣ। ਫੋਨ ਪਤਾ ਨਹੀਂ ਸਾਲਾ ਕਿਹੜੀ ਕਸਟਮਰ ਕੇਅਰ ਨੂੰ ਲਾ ਕੇ ਬੈਠੀ ਐ। ਕਦੇ ਮਾਂ ਦੀ ਵੀ ਸਾਰ ਸੂਟ ਲੈ ਲਿਆ ਕਰੋ, ਵਿਚਾਰੀ ਸਾਰਾ ਦਿਨ ਘਰ ਦਾ ਕੰਮ ਕਰਦੀ ਰਹਿੰਦੀ ਆ। ਜਦੋਂ ਵੀ ਵਲੌਗ ਦੇਖਿਆ ਤੁਹਾਡਾ, ਮਾਂ ਹੀ ਕੰਮ ਕਰਨ ਲੱਗੇ ਹੁੰਦੇ ਆ, ਬਸ ਤੁਸੀਂ ਤਾਂ ਸਿਰਫ ਖਾਣ ਤੇ ਜ਼ੋਰ ਦਿੱਤਾ ਹੁੰਦਾ, ਉਦੋਂ ਵੱਧ ਜ਼ੋਰ ਮੈਨੂੰ ਲੱਗਦਾ ਤੁਸੀਂ ਹੱਗਣ ਤੇ ਦਿੱਤਾ ਹੋਇਆ।
ਕਦੋਂ ਆਊਗੀ? ਮੇਰੇ ਕੋਲ ਤਾਂ ਕੀ ਲੈਣਾ ਆਉਣਾ।
ਯਾਰ ਤੇਰੇ ਕੋਲ ਹੈ ਹੀ ਨਹੀਂ ਕੁਛ ਦੇਣ ਨੂੰ, ਤੇਰੇ ਕੋਲ ਆ ਕੇ ਕੰਮ ਵੀ ਕੀ ਆ ਉਹਨੇ। ਬਾਕੀ ਆ ਅਕਲ ਤੇ ਤਾਂ ਤੂੰ ਪਰਦਾ ਪਾ ਕੇ ਰੱਖਿਆ ਹੋਇਆ। ਜਿਹੜੇ ਹਿਸਾਬ ਨਾਲ ਮੈਨੂੰ ਤੇਰੇ ਲੱਛਣ ਲੱਗਦੇ ਆ, ਮੈਨੂੰ ਐ ਲੱਗਦਾ ਜਿਵੇਂ ਪਾਗਲ ਹੋ ਗਈ ਹੁੰਨੀ ਆ।
गजब बेइज्जती है।
ਬੱਟੀ ਲੱਗੇ ਨੇ ਬੂਥਾ ਚੱਕ ਕੇ ਰੀਲਾਂ ਬਣਾਉਣਾ, ਕੋਈ ਰੀਲ ਦਾ ਮੂੰਹ ਮੱਥਾ ਵੀ ਹੁੰਦਾ। ਥੋੜਾ ਬਹੁਤ ਸੋਚ ਲਿਆ ਕਰੋ ਕੀ ਸਕ੍ਰਿਪਟ ਰੱਖਣੀ ਆ। ਆ ਚੱਕ ਕੇ ਫੋਨ ਕੁਰਸੀਆਂ ਪਾਉਣ ਲੱਗੇ ਹੋਏ ਹੋ ਤੁਸੀਂ। ਮੈਨੂੰ ਤਾਂ ਹੁਣ ਐਂ ਲੱਗਦਾ ਵੀ ਨੂਰ ਦੀ ਮੰਮੀ ਕੋਲੇ ਕੰਟੈਂਟ ਮੁੱਕ ਗਿਆ, ਕਿਉਂਕਿ ਜਨਤਾ ਨੂੰ ਅੱਗਾ ਪਿੱਛਾ ਸਾਰਾ ਕੁਝ ਤੁਸੀਂ ਦਿਖਾਤਾ।
समझ रहे हो? समझ रहे हो आप? समझ रहे हो ना?
ਮੈਂ ਤਾਂ ਕੱਲ ਪਰਸੋਂ ਮਿਲ ਕੇ ਆਈ ਹਾਂ। ਹਮ।
ਠੀਕ ਆ ਯਾਰ, ਆਹ ਗੱਲ ਤੇਰੀ ਬਿਲਕੁਲ ਗਲਤ ਆ। ਤੂੰ ਨੂਰ ਦਾ ਪਾਪਾ ਛੱਡ ਕੇ ਲੋਕਾਂ ਨੂੰ ਮਿਲ ਕੇ ਆਉਣੀ ਆ, ਤੇਰੇ ਲਈ ਇਹ ਗਲਤ ਗੱਲ ਆ। ਤੂੰ ਆਪਦਾ ਬਸਿਆ ਵਸਾਇਆ ਘਰ ਉਜਾੜੇਂਗੀ। ਵਾਕਈ ਫੋਨ ਨੇ ਤੁਹਾਡਾ ਦਿਮਾਗ ਕਮਲਾ ਕਰਤਾ। ਇੱਕ ਸਾਰਾ ਦਿਨ ਚਿੱਤੜ ਮੰਮੇ ਦਿਖਾਉਣ ਲੱਗਿਆ ਹੁੰਦਾ ਲੋਕਾਂ ਨੂੰ, ਤੇ ਤੂੰ ਲੋਕਾਂ ਨੂੰ ਮਿਲਣ ਲੱਗੀ ਹੋਈ ਆ। ਵਾਹ ਓਏ ਤੇਰੇ ਸਦਕੇ ਜਾਈਏ।
ਸਾਡੇ ਇੰਨੇ ਫੈਨ ਆ, ਇੰਨੇ ਸਾਨੂੰ ਚਾਹਣ ਵਾਲੇ ਆ, ਪਰ ਦੀਵਾਲੀ ਲੰਘ ਗਈ ਤੇ ਪਿੱਛੇ ਵਰਤ ਵੀ ਲੰਘ ਗਏ। ਕਿਸੇ ਨੇ ਸਾਨੂੰ ਕੋਈ ਗਿਫਟ ਨਹੀਂ ਭੇਜਿਆ, ਕੋਈ ਕਿਸੇ ਨੇ ਸਾਨੂੰ ਦੀਵਾਲੀ ਤੇ ਮਠਿਆਈ ਨਹੀਂ ਭੇਜੀ ਗੀ।
ਯਾਰ ਆਹ ਬੜੀ ਨਾਇਨਸਾਫੀ ਆ ਲੋਕੋ ਤੁਹਾਡੀ। ਮਹੰਤਾਂ ਨੂੰ ਯਾਰ ਵਧਾਈ ਦੇਣੀ ਬਣਦੀ ਸੀ ਤੁਹਾਡੀ। ਮਹੰਤ ਵਿਚਾਰੇ ਪਿੱਛੇ ਘਰੇ ਡੱਬਾ ਲਈ ਖੜੇ ਨੇ, ਖੁਸ਼ੀਆਂ ਇਹ ਵੰਡਦੇ ਹੁੰਦੇ ਆ। ਤੁਸੀਂ ਯਾਰ ਵਧਾਈ ਦੇਣੀ ਸੀ ਇਹਨੂੰ, ਭੇਜ ਦੇਣਾ ਸੀ ਯਾਰ ਮਠਿਆਈ ਦਾ ਡੱਬਾ। ਤੇ ਜਿਹੜਾ ਨਾਲ ਖੜਾ ਨੂਰ ਦਾ ਪਾਪਾ, ਇਹਨੂੰ ਭੇਜ ਦੇਣਾ ਸੀਗਾ ਮਾਸ ਵਾਲਾ ਕੇਲਾ। ਇਹ ਬੜਾ ਖੁਸ਼ ਹੁੰਦਾ ਕਹਿੰਦੇ ਲੈ ਕੇ। ਬਾਕੀ ਗੱਲਾਂ ਸੁਣ ਲਓ ਇਹਨਾਂ ਦੀਆਂ, ਵੀਹ ਕਿੱਲਿਆਂ ਦਾ ਮਾਲਕ ਵੀ ਡੱਬੇ ਕਹਿੰਦਾ ਲੋਕਾਂ ਤੋਂ ਮੰਗਦਾ।
कैसे कैसे लोग रहते हैं यार यहाँ पर।
ਯਾਰ ਫੈਨ ਕਾਹਨੂੰ ਨੇ ਤੇਰੇ, ਸਾਰੇ ਤੈਨੂੰ ਗਾਲਾਂ ਹੀ ਕੱਢਦੇ ਨੇ ਸਾਰੇ। ਬਾਕੀ ਤੁਸੀਂ ਆਨਲਾਈਨ ਮੰਗਤੇ ਬਣੇ ਪਏ ਹੋ ਹੁਣ ਤਾਂ।
ਇਹ ਤੋਂ ਇਹ ਸਿੱਧ ਹੁੰਦਾ ਵੀ ਫੈਨ ਭਾਵੇਂ ਜਿੰਨੇ ਮਰਜ਼ੀ ਬੰਦੇ ਦੇ ਹੋਣ, ਪਰ ਬੰਦੇ ਦੇ ਕੰਮ ਉਹੀ ਬੰਦੇ ਆਉਂਦੇ ਆ ਜਿਹੜੇ ਨੇੜ ਤੇੜਲੇ ਆ।
ਯਾਰ ਨੇੜੇ ਤੇੜੇ ਦੇ ਹੁਣ ਬੰਦੇ ਤੇਰੇ ਕੰਮ ਕਿਵੇਂ ਹੋਣ? ਤੂੰ ਸਾਲਾ ਹੈਗਾ ਬੇਸ਼ਰਮ। ਹੁਣ ਬੇਸ਼ਰਮਾਂ ਦੇ ਟੋਲੇ 'ਚ ਕਿਸੇ ਨੂੰ ਜੋੜਨਾ ਵੀ ਪੈਣਾ ਤੇ ਉਸ ਬੰਦੇ ਨੂੰ ਵੀ ਤਾਂ ਬੇਸ਼ਰਮ ਹੋਣਾ ਪੈਣਾ, ਤਾਂ ਹੀ ਉਹ ਤੇਰੇ ਨਾਲ ਜੁੜੂਗਾ। ਤੁਹਾਡੇ ਵਲੌਗ ਘਰੇ ਦਿਖਾ ਦੋ, ਸਾਲਾ ਘਰ ਦੇ ਵੀ ਗਾਲਾਂ ਕੱਢਣ ਲੱਗ ਜਾਣਗੇ ਦੇਖ ਕੇ, ਵੀ ਪਤਾ ਤੇਰਾ ਕੈਮਰੇ ਦਾ ਫੋਕਸ ਕਿੱਥੇ ਹੁੰਦਾ। ਨਾਲੇ ਰਹੀ ਗੱਲ ਗਿਫਟ ਦੀ, ਤੈਨੂੰ ਐਂ ਕਰ, ਨੂਰ ਦੀ ਮੰਮੀ ਰੈਡੀ ਕਰਕੇ ਨਾ ਸਬਸਕ੍ਰਾਈਬ ਦੀ ਗੁਫਾ 'ਚ ਭੇਜ ਦੇ, ਸਭ ਤੋਂ ਵਧੀਆ ਰਵੇਂਗਾ। ਦੇਖੀ ਕਿੰਨੇ ਗਿਫਟ ਮਿਲਦੇ ਉੱਥੋਂ। ਬਾਕੀ ਉਹ ਪਾਗਲ ਪਤਾ ਨਹੀਂ ਕਿਹੜਾ ਫੈਨ ਆ ਤੇਰਾ, ਪਤਾ ਨਹੀਂ ਕਿੱਡੀਆਂ ਗਲਤ ਫਹਿਮੀਆਂ 'ਚ ਤੁਰਿਆ ਫਿਰਦਾ ਇਹ। ਇਹ ਮੈਨੂੰ ਲੱਗਦਾ ਸਾਲਾ ਪੂਰਾ ਆਨਲਾਈਨ ਬੈਗਰ ਬਣਿਆ ਬੈਠਾ, ਆਨਲਾਈਨ ਭਿਖਾਰੀ ਜਿਹਨੂੰ ਕਹਿੰਦੇ ਨੇ।
ਨੇੜ ਤੇੜਲੇ ਆ, ਰਿਸ਼ਤੇਦਾਰ ਆ, ਮਾੜੇ ਮੋਟੇ ਜਾਣ ਪਛਾਣ ਵਾਲੇ ਆ, ਜੋ ਜਮਾਂ ਮੰਨ ਲਾ ਆਪਾਂ ਨੂੰ ਜ਼ਮੀਨ ਤੋਂ ਜਾਣਦੇ ਆ।
ਯਾਰ ਤੂੰ ਐਂ ਕਰ, ਕੁੱਤਾ ਪਾਲ ਲੈ, ਬਿੱਲੀ ਪਾਲ ਲੈ, ਪਰ ਐਡਾ ਵੱਡਾ ਵਹਿਮ ਨਾ ਪਾਲ ਮਿੱਠਿਆ। ਸਾਨੂੰ ਪਤਾ ਤੂੰ ਕੀ ਕਰਕੇ ਮਸ਼ਹੂਰ ਹੋਇਆ। ਬਾਕੀ ਕੋਈ ਤੇਰਾ ਫੈਨ ਨਹੀਂ ਹੈਗਾ, ਸਭ ਨੂਰ ਦੀ ਮੰਮੀ ਦੇ ਫੈਨ ਨੇ। ਨਾਲੇ ਮੈਂ ਵੀ ਕਮੈਂਟ ਪੜ੍ਹੇ ਨੇ ਤੇਰੇ ਵਿੱਚ। ਪਤਾ ਇੱਕ ਬੰਦਾ ਕੀ ਕਹਿੰਦਾ? ਕਹਿੰਦਾ ਬਾਈ ਨੂਰ ਦੇ ਪਾਪੇ, ਕਹਿੰਦਾ ਨੂਰ ਦੀ ਮੰਮੀ ਦਾ ਨੰਬਰ ਦੇ ਦੇ। ਯਾਰ ਮੈਂ ਸਰਿਆ ਪਿਆ ਲੋਕਾਂ ਮੈਂ, ਲੋਕ ਵੀ ਨੰਬਰ ਮੰਗਦੇ ਨੇ ਮਹੰਤਾਂ ਦਾ ਜਿਗਰ। ਨਾਲੇ ਯਾਰ ਤੂੰ ਵੀ ਕਮੈਂਟ ਪੜ੍ਹਿਆ ਕਰ, ਕਈ ਲੋਕ ਤਾਂ ਇਹ ਕਹਿੰਦੇ ਆ ਵੀ ਮੇਰੇ ਵੱਲੋਂ ਤੁਹਾਨੂੰ ਕੇਲੇ ਦੇ ਚੂਪੇ ਫ੍ਰੀ। ਯਾਰ ਭਰਾਵੋ, ਤੁਸੀਂ ਪੈਸੇ ਲੈ ਕੇ ਵੀ ਤੁਹਾਨੂੰ ਤੱਕ ਚੂਪੇ ਲਵਾਉਣੇ ਬੇਕਾਰ ਜਾਣਗੇ। ਕੀ ਪਤਾ ਸਾਲਾ ਤੁਸੀਂ ਦੰਦੀ ਵੱਢ ਦਵੋ।
ਕੰਮ ਉਹੀ ਆਉਂਦੇ ਆ। ਇਹ ਜਿਹੜੀ ਸੋਸ਼ਲ ਮੀਡੀਆ ਦੀ ਜ਼ਿੰਦਗੀ ਆ, ਇਹ ਸਿਰਫ ਦਿਖਾਵੇ ਦੀ ਜ਼ਿੰਦਗੀ ਲਾ ਲਓ ਇਹਨੂੰ, ਹੈ ਨਾ।
ਭਰਾਵਾ ਯਾਰ, ਕਿਉਂ ਦਿਖਾਵੇ ਦੀ ਜ਼ਿੰਦਗੀ ਆ? ਇੰਨਾ ਵਧੀਆ ਤੂੰ ਕੈਮਰਾ ਮਾਰਦਾ ਨੂਰ ਦੀ ਮੰਮੀ ਤੇ, ਤੇ ਜਨਤਾ ਦੇਖ ਤਾਂ ਹੀ ਤੈਨੂੰ ਫੋਲੋ ਕਰਦੀ ਆ। ਨਾਲੇ ਯਾਰ ਕੋਈ ਤੈਨੂੰ ਨਹੀਂ ਦੇਖਦਾ, ਤੂੰ ਮੇਰੀ ਨਾਲ ਸ਼ਰਤ ਲਾ ਲੈ। ਤੁਸੀਂ ਐ ਕਰੋ, ਦੋ ਜਾਣੇ ਲਾਈਵ ਬੈਠੇ ਹੋ, ਦੇਖਿਓ ਭਾਈ ਕਿਹਦੇ ਵਿਊਅਰ ਜ਼ਿਆਦਾ ਹੋ ਰਹੇ ਨੇ। ਨੂਰ ਦੀ ਮੰਮੀ ਵੱਲ ਦੇਖਿਓ ਭਾਈ ਕਿੰਨੀ ਜਨਤਾ ਜਾਂਦੀ। ਨਾਲੇ ਕੋਈ ਵੀ ਦੇਖਣ ਨੂੰ ਤੈਨੂੰ ਫੋਲੋ ਨਹੀਂ ਕਰਦਾ ਹੈਗਾ। ਜਿੰਨੇ ਵੀ ਲੋਕ ਬੈਠੇ ਨੇ, ਆਹ ਜਿਹੜੇ ਸੜੇ ਛੜਾਂਗ ਨੇ, ਇਹ ਸਾਰੇ ਨੂਰ ਦੀ ਮੰਮੀ ਨੂੰ ਦੇਖਦੇ ਨੇ। ਪਤਾ ਤੈਨੂੰ ਵੀ ਆ ਸਾਲਿਆ, ਤੂੰ ਵੀ ਸਿਰੇ ਦਾ ਕੁੱਤਾ ਬੰਦਾ ਵਾ। ਨਾਲੇ ਯਾਰ ਤੂੰ ਇਹ ਗੱਲ ਛੱਡ ਗਿਫਟ ਦੀ, ਮੇਰੇ ਘਰੇ ਤਾਂ ਬੈਂਗਣਾਂ ਦਾ ਬੂਟਾ ਲੱਗਿਆ ਹੋਇਆ, ਉਹ ਚੀਜ਼ ਦੱਸ, ਚਾਰ ਪੰਜ ਬੈਂਗਣ ਭੇਜ ਦੇਣਾ, ਵਧੀਆ ਜਿਹੇ ਵੱਡੇ ਵੱਡੇ ਲੱਭ ਕੇ ਭੇਜ ਦੂੰਗਾ, ਕੋਰੀਅਰ ਕਰ ਦੂੰਗਾ, ਐਡਰੈਸ ਭੇਜ ਦੀ ਆਪਦਾ।
ਸਾਨੂੰ ਅੱਠ ਨੌ ਡੱਬੇ ਜੁੜ ਗਏ ਸੀਗੇ ਤੇ ਕੁਛ ਤਾਂ ਜਵਾਕਾਂ ਨੂੰ ਖਵਾਤੇ, ਕੁਛ ਅਸੀਂ ਘਰੇ ਖਾ ਲਏ।
ਇਹ ਇਹ ਵੀ ਤੇ ਇਹ ਵੀ ਸਾਡੇ ਜਾਣ ਪਛਾਣ ਵਾਲਿਆਂ ਨੇ ਦਿੱਤੇ ਸੀ, ਕਿਉਂਕਿ ਮਾਤਾ ਮੇਰੇ ਨਾਨਾ ਜੀ ਚੱਲਦੇ ਰਹੇ ਸੀ ਨਾ,
ਹਾਂਜੀ, ਤੇ ਆ ਦੋ ਡੱਬੇ ਬਚੇ ਆ ਕਿਉਂਕਿ ਨੂਰ ਬਿਮਾਰ ਹੋ ਰਿਹਾ, ਖਾਂਸੀ ਆ ਰਹੀ ਤੇ ਹੁਣ ਮੈਂ ਲੁਕਾਉਣ ਜਾਂਦੀ ਕਿਸੇ
ਯਾਰ ਡੱਬੇ ਦਾ ਤੁਹਾਨੂੰ ਜੋੜਨੇ ਸੀਗੇ, ਗੁਫਾ ਵਾਲੇ ਦੀ ਭਗਤਣੀ ਆ ਇਹ, ਗੁਫਾ 'ਚ ਮੱਥਾ ਟੇਕਣ ਜਾਂਦੀ ਆ। ਡੱਬੇ ਦੀ ਕਮੀ ਯਾਰ ਕਿੱਥੇ ਹੋਣੀ ਆ? ਬਥੇਰਾ ਬਾਬਾ ਜੀ ਕੋਲੇ ਪੈਸਾ ਵਾ ਕਹਿੰਦੇ, ਬੜੇ ਸੰਗਤਾਂ ਨੂੰ ਵੰਡਿਆ ਉਹਨੇ ਪੈਸਾ ਤੇ ਬੜਿਆਂ ਦੀ ਇੱਜ਼ਤ ਲੁੱਟੀ ਆ ਕਹਿੰਦੇ। ਸਾਲਾ ਸਿਰੇ ਦਾ ਬੇਸ਼ਰਮ ਬਾਬਾ ਵਾ ਤੁਹਾਡਾ। ਯਾਰ ਨਾਲੇ ਰਹੀ ਦੂਸਰੀ ਗੱਲ, ਕੀ ਕਹਿੰਦੀ ਆ ਇਹ ਵੀ ਨੂਰ ਬਿਮਾਰ ਆ, ਨੂਰ ਨੂੰ ਖੰਘ ਹੋਈ ਹੋਈ ਆ। ਇਹ ਸਾਲੇ ਸਿਰੇ ਦੇ ਕੰਜਰ ਨੇ ਇੱਕੋ ਜਵਾਕ ਨੂੰ ਦਵਾਈ ਨਹੀਂ ਦਵਾ ਸਕੇ। ਮੈਨੂੰ ਲੱਗਦਾ ਦੋ ਤਿੰਨ ਮਹੀਨੇ ਹੋ ਗਏ ਇਹਨਾਂ ਦੀ ਵੀਡੀਓ ਦੇਖਦਿਆਂ ਨੂੰ, ਤੇ ਵੀਡੀਓ ਤਾਂ ਭਰਾਵਾ ਮੈਂ ਕਾਹਦੀਆਂ ਦੇਖਣੀਆਂ ਨੇ, ਇਹਨਾਂ ਨੂੰ ਗਾਲਾਂ ਹੀ ਕੱਢਣੀਆਂ ਹੁੰਦੀਆਂ ਨੇ। ਇਹ ਕਦੇ ਨੂਰ ਨੂੰ ਦਵਾਈ ਨਹੀਂ ਦਵਾ ਸਕੇ ਚੱਜ ਨਾਲ। ਜਦ ਵੀ ਦੇਖ ਲਓ ਨੂਰ ਨੂੰ ਖੰਘ ਆਉਂਦੀ ਆ ਤੇ ਨੂਰ ਨੂੰ ਕੁਛ ਨਾ ਕੁਛ ਆਉਂਦਾ ਹੀ ਰਹਿੰਦਾ। ਘੱਟੋ ਘੱਟ ਕੋਈ ਚੱਜ ਦੇ ਡਾਕਟਰ ਕੋਲੇ ਲੈ ਜਾ ਕੇ ਦਵਾਈ ਦਵਾ ਦੂ। ਇਹ ਸਾਲੇ ਸੱਜ ਤੋਂ ਵਰ ਕੇ ਐ ਗੁਫਾ 'ਚ ਜਾਂਦੀ ਆ, ਪਤਾ ਹੀ ਆ ਗੁਫਾ 'ਚ ਕਿਹਨੂੰ ਮਿਲਣ ਜਾਂਦੀ ਆ ਇਹ।
टपाटप टपाटप टपाटप, मालूम ना?
ਅੰਦਰ,
ਤੇ ਉਹ ਤੋਂ ਬੜੀ ਲੁਕੋ ਲੁਕੋ ਕੇ ਰੱਖਦੇ ਆ, ਪਰ ਫਿਰ ਵੀ ਦੋ ਦਿਨਾਂ ਦਾ ਨਾ ਤੜਾ ਤੜਾ ਕੇ ਜਾਂਦਾ, ਕਦੇ ਫਰਿੱਜ ਖੋਲ੍ਹਦਾ, ਕਦੇ ਕਿਤੇ, ਜਿੱਥੇ ਜਿੱਥੇ ਲੁਕਾਉਂਦੇ ਆ ਉੱਥੇ ਉੱਥੇ ਲੱਭ ਲੈਂਦਾ ਹੈਗਾ।
ਫਿਰ ਵੀ ਕੱਢ ਲੈਂਦਾ ਉਹ।
ਹੈ ਸਾਲਾ ਕਲੰਨ ਵੀ ਆਪਦੇ ਜਵਾਕ ਤੋਂ ਡੱਬੇ ਲੁਕੋ ਕੇ ਰੱਖਦਾ ਤੇ ਮੇਰੇ ਸਾਲੇ ਤੇ ਆਪ ਕਦੇ ਵਾਂਗੂ ਖਾਣ ਲੱਗੇ ਹੁੰਦੇ ਨੇ। ਸਾਰਾ ਦਿਨ ਬੱਕਰੇ ਵਾਂਗੂ ਮੂੰਹ ਮਾਰਦੇ ਰਹਿੰਦੇ ਨੇ ਕਿ ਜਵਾਕ ਨੇ ਜੇ ਖਾ ਲਿਆ ਫੇਰ ਕੀ ਤੁਹਾਡੇ ਪਿੱਛੇ ਮਿਰਚ ਲੱਗ ਗਈ। ਤਾਂ ਫੁੱਦੂ ਜਿਹੀਆਂ ਗੱਲਾਂ ਕਰਦਾ ਰਹਿੰਦਾ ਯਾਰ ਇਹ। ਜਿਹੜੇ ਹਿਸਾਬ ਨਾਲ ਤੁਹਾਡੀ ਹਰਕਤਾਂ ਨੇ, ਤੁਹਾਨੂੰ ਮਠਿਆਈ ਦੀ ਲੋੜ ਨਹੀਂ ਹੈਗੀ, ਤੁਹਾਨੂੰ ਕੇਲੇ ਦੀ ਲੋੜ ਆ। ਤੁਸੀਂ ਐਂ ਕਰੋ, ਬਾਜ਼ਾਰ 'ਚ ਜਾਓ, ਕੋਈ ਵਧੀਆ ਜਿਹਾ ਲੱਭ ਕੇ ਕੇਲਾ ਲਓ ਤੇ ਖੁਸ਼ ਹੋ ਜਾਓ।
ਠੀਕ ਆ।
ਨੂਰ ਨੂੰ ਤਾਂ ਹੁਣ
ਰਸੋਈ 'ਚ ਤਾਂ ਬਈ ਉੱਤੇ ਚੜ੍ਹ ਜਾਂਦਾ ਸੈਲਫ ਤੇ ਬਾਲਟੀ ਰੱਖ ਕੇ।
ਜਿੰਨੀਆਂ ਮਰਜ਼ੀ ਥਾਵਾਂ ਤੇ ਲੁਕਾ ਦਈਏ, ਪਰ ਕਦੇ ਕਿਤੇ ਲੱਭਦਾ, ਕਦੇ ਕਿਤੇ ਲੱਭਦਾ, ਹਰ ਥਾਂ ਤੇ ਲੱਭ ਲੈਂਦਾ।
ਬਿਮਾਰ ਹੋ ਜੂ, ਪੈਸਾ ਆਪੇ ਲਾਉਣਾ ਪਊ ਬਈ।
ਬਾਉ ਤੁਹਾਡੇ ਵੀ ਜਵਾਕ ਤੇ ਪੈਸਾ ਲਾਉਣਾ ਪੈ ਜਾਊ। ਅੱਗੇ ਤਾਂ ਮੈਨੂੰ ਲੱਗਦਾ ਬਹੁਤ ਪੈਸੇ ਲਾਤੇ, ਉਹਦੀ ਖੰਘ ਨਹੀਂ ਤੋਂ ਕਿ ਲੋਟ ਹੋਈ। ਪਤਾ ਨਹੀਂ ਤੁਸੀਂ ਇੰਨਾ ਪੈਸਾ ਕਮਾ ਕੇ ਕਿੱਥੇ ਜਾਣਾ। ਜਨਾਨੀ ਦਿਖਾ ਕੇ ਇਹਨੂੰ ਹੁੱਸੇ ਨੂੰ ਇੰਨਾ ਪੈਸਾ ਆਉਂਦਾ, ਸਾਲਾ ਰੱਜਦਾ ਫੇਰ ਨਹੀਂ ਹੈਗਾ।
बड़ा हरामी हो बेटा।
ਇਸ ਹੁੱਸੇ ਨੂੰ ਪਤਾ ਵੀ ਇੰਨਾ ਪੈਸਾ ਆਉਂਦਾ ਵੀ ਇਹ ਇੱਕ ਇਸ ਮਹੰਤ ਤੇ ਇੱਕ ਦੰਦ ਨਹੀਂ ਲਵਾ ਸਕਦਾ। ਥੋੜਾ ਦੰਦਾਂ ਦੇ ਵਿਚਾਲੇ ਬਿਰਲ ਤਾਂ ਐ ਪਈ ਹੋਈ ਆ ਜਿਵੇਂ ਸਾਲਾ ਰੱਸੀ ਪਾ ਕੇ ਟੋਚਨ ਖਿੱਚਿਆ ਹੁੰਦਾ। ਬਾਕੀ ਭਰਾਵਾ ਮੇਰੇ ਵੱਲੋਂ ਤੈਨੂੰ ਤਾਂ ਟੱਕ ਭਰ ਕੇ ਲਾਹਨਤਾਂ ਹੀ ਨੇ, ਹੋਰ ਦੇਣ ਨੂੰ ਮੇਰੇ ਵੱਲੋਂ ਕੁਛ ਨਹੀਂ ਹੈਗਾ। ਲਾਹਨਤ ਜਿੰਨੀ ਮਰਜ਼ੀ ਖੱਟ ਲਾ ਲੋਕਾਂ ਤੋਂ ਤੂੰ।
ਤੇ ਫੇਸਬੁੱਕ ਦੇ ਫਰੈਂਡ ਸਾਨੂੰ ਕਿਤੋਂ ਡੱਬਾ ਭੇਜਣਗੇ, ਸਾਨੂੰ ਵੇਟ ਆ। ਹੋ ਸਕਦਾ ਅਗਲੀ ਦੀਵਾਲੀ ਤਾਈਂ ਕੋਈ ਫੇਸਬੁੱਕ ਦਾ ਫਰੈਂਡ ਸਾਨੂੰ ਮਠਿਆਈ ਦਾ ਡੱਬਾ ਭੇਜ ਦੇ।
ਹਾਂ, ਟੈਨਸ਼ਨ ਨਾ ਲਈ, ਅਗਲੀ ਦੀਵਾਲੀ ਤੱਕ ਤਾਂ ਤੈਨੂੰ ਯਾਰ ਮੈਂ ਵੀ ਦੋ ਤਿੰਨ ਡੱਬੇ ਭੇਜ ਦੂੰ, ਇੱਕ ਕੇਲਿਆਂ ਵਾ ਤੇ ਇੱਕ ਬੈਂਗਣਾਂ ਦਾ, ਜਿਹੜਾ ਪਸੰਦ ਆ ਉਹ ਲੈ ਲਈ। ਹੋਰ ਤਾਂ ਤੈਨੂੰ ਕਿਸੇ ਨੇ ਕੁਛ ਭੇਜਣਾ ਨਹੀਂ ਹੈਗਾ। ਬਾਕੀ ਮੰਗਤੇ ਬਣ ਕੇ ਜਿੰਨਾ ਕੁਛ ਮਰਜ਼ੀ ਮੰਗੀ ਜਾਓ, ਪਰਮਾਤਮਾ ਨੇ ਹੱਥ ਪੈਰ ਦਿੱਤੇ ਆ, ਕਮਾ ਕੇ ਖਾਓ, ਕਿਸੇ ਤੋਂ ਮੰਗਣ ਦੀ ਉਮੀਦ ਨਾ ਰੱਖ। ਅੱਜ ਦੇ ਸਮੇਂ ਤਾਂ ਸਿਰਫ ਸੰਦ ਮਿਲ ਸਕਦਾ ਫ੍ਰੀ ਦਾ। ਅੱਜ ਤਾਂ ਕਹਿੰਦੇ ਨਹੀਂ ਇਹਦੀ ਸਲਾਹ ਵੀ ਨਹੀਂ ਕਿਸੇ ਨੂੰ ਮੰਗੀ, ਫ੍ਰੀ ਚ ਦੇਈਦੀ।
हाँ, ये बड़ी अच्छी बात कही आप।
ਲਓ ਜੀ, ਗੁੜ ਨੂੰ ਇਹਦੇ ਵਿੱਚ ਪਾਤਾ।
ਮੈਨੂੰ ਤਾਂ ਸਾਲਾ ਐਂ ਲੱਗਦਾ ਜਿਵੇਂ ਸਾਲਾ ਨੇ ਮਿੱਟੀ ਬੱਠਲ 'ਚ ਪਾਈ ਹੁੰਦੀ ਆ, ਵੀ ਮਿੱਟੀ ਨੂੰ ਸਾਲੇ ਮਿਕਸ ਕਰੀ ਜਾਂਦੇ ਨੇ। ਇਸ ਲਈ ਪਨੀਰੀ ਘੱਟ ਤੇ ਤਾਰਾ ਫੀਡ ਜ਼ਿਆਦਾ ਲੱਗਦੀ ਆ। ਵਾਕਈ ਭਰਾਵਾ ਡੰਗਰ ਨੇ ਤੇ ਖੁਰਾਕ ਵੀ ਡੰਗਰਾਂ ਦੀ ਚਾਹੀਦੀ ਆ ਇਹਨਾਂ ਨੂੰ। ਇੱਕ ਬੱਠਲ ਦੇ ਵਿੱਚ ਹੀ ਮੈਂ ਦੇਖਿਆ ਸੀ, ਇਹੀ ਬੱਠਲ ਸੀ ਸ਼ਾਇਦ ਉਹ ਜਿਹਦੇ ਵਿੱਚ ਇਹ ਗੋਹਾ ਸੁੱਟਣ ਲੱਗੇ ਹੋਏ ਸੀ। ਇਹਨਾਂ ਦਾ ਹੀ ਸਾਲਾ ਸਰਿਆ ਪਿਆ, ਜਿਹੜੇ ਭਾਂਡੇ 'ਚ ਖਾਂਦੇ ਨੇ ਉਹ 'ਚ ਹੀ ਇਹ ਹੱਗਦੇ ਨੇ। ਸਭ ਤੋਂ ਹੈਗਾ ਨਾ ਬੇਸ਼ਰਮ ਬੰਦੇ ਇਹ। ਨਾਲੇ ਹੁਣ ਐਂ ਕਰੋ, ਜਲਦੀ ਦੇ ਨੇ ਕੰਮ ਮੁਕਾਓ ਤੇ ਬਾਅਦ ਵਿੱਚ ਫਿਰ ਗੋਹਾ ਵੀ ਸੁੱਟਣਾ ਹੁੰਦਾ ਬੇਬੇ ਨੇ। ਹੁਣ ਤਾਂ ਵਿਚਾਰੀ ਬੇਬੇ ਤੇਰੇ ਨਾਲ ਹੱਥ ਵਟਾ ਰਹੀ ਆ।
क्या बात, ये क्या बात करता है यार।
ਮਿਕਸ ਕਰੀ ਜਾਂਦੇ ਆ। ਮਾਂ, ਥੋੜਾ ਸੁੱਕ ਭਰੂਰਾ ਰਹਿ ਗਿਆ ਕਿ ਸਹੀ ਹੈ?
ਨਹੀਂ ਨਹੀਂ, ਆ ਦੇਖੋ, ਸਹੀ ਪਿੰਨੀ ਬਣੂ।
ਐਂ ਕਰ, ਇਹ ਮਸਾਲੇ ਨੂੰ ਤੰਨੇ ਪੈਦਾ ਕਰ, ਇਹਦੇ ਵਿੱਚ ਨਾ ਅੱਧਾ ਕੜਾਇਆ ਸੀਮਟ ਦਾ ਪਾ, ਦੇਖੀ ਕਿੰਨੀ ਜਾਨ ਪੈਂਦੀ ਤੇਰੇ ਅੰਦਰ ਫਿਰ। ਕਿਉਂਕਿ ਗੋਹਾ ਵਾਲਾ ਸਾਧ ਵੀ ਕਹਿੰਦੇ ਬਹੁਤ ਖਾਂਦਾ ਮੈਂ ਸੀ ਅਲਸੀ ਉਲਸੀ। ਹੁਣ ਉਹੀ ਚੀਜ਼ਾਂ ਹੁਣ ਤੁਸੀਂ ਪਾਉਣ ਲੱਗੇ ਹੋਏ ਹੋ। ਵਧੀਆ ਹੁੰਦੀ ਆ ਭਰਾਵਾ, ਖਾਇਆ ਕਰ, ਉਦਾਂ ਤਾਂ ਤੇਥੋਂ ਜੇ ਲਈ ਨਹੀਂ ਜਾਂਦੀ। ਗੁਫਾ ਵਾਲਾ ਹੀ ਵਿਚਾਰਾ ਤੁਹਾਡੇ ਤੇ ਮਿਹਰਬਾਨ ਹੋਇਆ ਹੋਇਆ। ਤੂੰ ਤਾਂ ਭਰਾਵਾ ਗੁਫਾ ਵਾਲੇ ਦਾ ਧੰਨਵਾਦ ਕਰਿਆ ਕਰ ਜਿਹੜਾ ਤੇਰੀ ਮਸ਼ੀਨ ਸਾਂਭੀ ਫਿਰਦਾ, ਨਹੀਂ ਤਾਂ ਐਡੀ ਵੱਡੀ ਮਸ਼ੀਨ ਸਾਂਭਣੀ ਕਿਤੇ ਖਾਲਾ ਜੀ ਦਾ ਬਾੜਾ ਵਾ।
ਪੂਰਾ ਮਿਲਾ ਲੈਣਾ ਸੀ ਇੱਕ ਵਾਰੀ। ਹਾਂ, ਘਿਓ ਜਿਹਾ ਨਿਕਲਦਾ ਨਾ।
ਹੂੰ ਮੰਮੀ ਚੱਕਿਓ ਪਰਾਤ।
ਘਿਓ ਤਾਂ ਬੁੱਟਾਂ ਚੋਂ ਵੀ ਨਿਕਲਿਆ ਹੋਣਾ ਨਾ।
ਘਿਓ ਬੁੱਟ ਚ ਸੀ, ਅਲਚੀ ਅਲਸੀ ਚ ਵੀ ਸੀ, ਸਾਰੇ ਕਾਸੇ ਚ ਘਿਓ ਸੀ।
ਅਲਚੀ 'ਚ ਵੀ ਸੀਗਾ।
ਉਹ ਭਰਾਵਾ ਤੂੰ ਕਿਉਂ ਟੈਨਸ਼ਨ ਲਈ ਆ, ਘਿਓ ਤਾਂ ਅਗਲੇ ਨੇ ਆਪੇ ਕੱਢ ਦੇਣਾ, ਜਦੋਂ ਵਿੱਚ ਪਾ ਕੇ ਮਧਾਣੀ ਫੇਰੀ ਘਿਓ ਸਾਲਾ ਆਪੇ ਬਾਹਰ ਆਏ ਨਾ। ਉਹ ਗੱਲ ਵੱਖਰੀ ਆ, ਚਾਹੇ ਪਹਿਲਾਂ ਆ ਜਾਵੇ ਚਾਹੇ ਥੋੜਾ ਜਿਹਾ ਲੇਟ ਆਵੇ, ਆਊ ਜ਼ਰੂਰ। ਐ ਤਾਂ ਥੋਬੜਾ ਦੇਖ ਲਓ ਤੁਹਾਡਾ ਕਿੱਦਾਂ ਵਾ, ਬੜੀ ਯਾਰ ਬਰੀਕ ਕਰਦੇ ਆ ਤੁਸੀਂ। ਮੈਨੂੰ ਲੱਗਦਾ ਕੋਈ ਸੁਜਾਤਾ ਕੰਪਨੀ ਦੀ ਮੈਕਸੀ ਰੱਖੀ ਹੋਈ ਤਾਂ ਘਰੇ ਜਿਹੜੀ ਇੰਨੀ ਬਰੀਕ ਕਰਦੀ ਆ। ਮੈਂ ਹੈਰਾਨ ਆ, ਤੁਹਾਡਾ ਇਹ ਬੱਠਲ ਨਾਲ ਸਰ ਜੂਗਾ। ਤੁਸੀਂ ਤਾਂ ਐਂ ਕਰਿਆ ਕਰੋ, ਟੋਕਰੇ ਟਾਕਰੇ ਜਿਹੇ ਆ ਦੇਖੇ ਚ ਸੰਨੀ ਕਰਿਆ ਕਰੋ, ਫਿਰ ਥੋੜਾ ਬਹੁਤਾ ਤੁਹਾਡਾ ਰੱਜ ਪਊਗਾ, ਕਿਉਂਕਿ ਖਾਣੇ ਤੁਸੀਂ ਵਾਲਾ ਹੋ ਨਾ, ਜਾਂ ਮੈਨੂੰ ਹੀ ਲੱਗਦਾ ਇਹ ਸਾਲਾ ਮੈਨੂੰ ਐ ਲੱਗਦਾ ਨੀ ਕਿ ਕੋਲੀ ਆ ਤੁਹਾਡੇ ਲਈ ਤਾਂ ਇਹ। ਤੁਸੀਂ ਵੱਡਾ ਹਰਾ ਬਰਤਨ ਲੈ ਕੇ ਰੱਖੋ।
ये सब क्या देखना पड़ रहा है? अच्छा है मैं अंधा हूँ।
ਹੋਰ ਕੁਛ?
ਹੋਰ ਕੁਛ ਨਹੀਂ, ਹੋਰ ਕੁਛ ਨਹੀਂ।
ਕੱਚੀ ਮੂਤਣ। ਹੋਰ ਕੁਝ ਨਹੀਂ?
ਦੋਸਤੋ, ਇਹਨੇ ਹੁਣ ਕੀ ਗੱਲ ਕਹੀ ਹੈ ਕੱਛੀ ਵਿੱਚ ਮੂਤਣ? ਮੈਂ ਤਾਂ ਐਂ ਸੁਣਿਆ ਜਿਵੇਂ ਇਹ ਗੱਲ ਕਹਿੰਦਾ ਵੀ ਨੂਰ ਦੀ ਮੰਮੀ ਨੇ ਕੱਛੀ ਚ ਮੂਤਤਾ, ਕਹਿੰਦਾ ਮੈਂ ਕੱਛੀ ਚ ਮੂਤਣ। ਪਤਾ ਨਹੀਂ ਭਰਾਵੋ ਕਿਹੜੀਆਂ ਗੱਲਾਂ ਕਰਦਾ, ਸਾਲੀ ਕੋਈ ਗੱਲ ਹੀ ਸਮਝ ਲੱਗਦੀ ਇਹਨਾਂ ਦੀ। ਕੋਈ ਸਾਲਾ ਰੀਲ ਦਾ ਸਿਰ ਪੈਰ ਹੁੰਦਾ, ਇਹ ਸਾਲਾ ਲੈ ਕੇ ਕੈਮਰਾ ਪਤਾ ਨਹੀਂ ਕੀ ਦਿਖਾਉਂਦਾ, ਮੈਂ ਹੈਰਾਨ। ਇਹ ਸਾਲਾ ਦੁੱਧ ਵਾਲੀ ਮਸ਼ੀਨ ਹੀ ਦਿਖਾਉਂਦਾ ਰਹਿੰਦਾ ਸਾਰਾ ਦਿਨ ਲੋਕਾਂ ਨੂੰ। ਜਿਹੜੇ ਹਿਸਾਬ ਨਾਲ ਤੁਹਾਡੇ ਲੱਛਣ ਨੇ ਨਾ, ਤੁਹਾਨੂੰ ਅਲਸੀ ਦੀ ਲੋੜ ਨਹੀਂ ਹੈ, ਹੁਣ ਤਾਂ ਸਿਲਾਜੀਤ ਦੀ ਲੋੜ ਆ।
ਹੋਰ ਕੁਝ ਨਹੀਂ, ਠੀਕ ਆ। ਅੱਗੇ ਐਨ ਆਰ ਕਹਿ ਕਬੂਤਰ।
ਅੱਗੇ ਫੇਰ ਦੱਸਾਂਗੇ।
ਚੰਗਾ ਫੇਰ ਦੱਸਣਾ।
ਮੰਮੀ, ਲੱਡੂ ਆਈ ਬਣਾਉਣੇ।
ਲਓ ਜੀ ਦੋਸਤੋ, ਅੱਗੇ ਤਾਂ ਇਹ ਫੇਰ ਦੱਸੂਗੇ ਵੀ ਕਿਹੜੀ ਚੀਜ਼ ਦੀ ਲੋੜ ਆ। ਐਂ ਕਰਿਓ, ਨੂਰ ਦੇ ਪਾਪੇ ਨੂੰ ਕਹਿ ਵੀ ਦੁੱਧ ਦੇ ਵਿੱਚ ਨਾ ਸ਼ਿਲਾਜੀਤ ਪਾ ਕੇ ਪੀਆ ਕਰ, ਜਾਂ ਫਿਰ ਐਂ ਕਰਿਆ ਕਰ, ਬੈਗਰਾ ਦੀ ਇੱਕ ਪੁੜੀ ਖਾਇਆ ਕਰੇ। ਉਹ ਵੀ ਮਸ਼ੀਨ ਹੁਣ ਕਰੀ ਪੱਟੀ ਹੋਈ, ਔਖੀ ਹੈ ਚਲਾਉਣੀ ਇਹਨੂੰ, ਨਹੀਂ ਤਾਂ ਮੈਨੂੰ ਲੱਗਦਾ ਦਿਹਾੜੀ ਤੇ ਦੋ ਬੰਦੇ ਲਿਆਉਂਦਾ ਹੋਣਾ। ਅੱਗੇ ਹੁਣ ਤੂੰ ਸਮਝ ਹੀ ਗਈ ਹੋਵੇਂਗੀ ਮੈਂ ਕੀ ਕਹਿਣਾ ਚਾਹੁੰਦਾ।
ਖਤਮ, bye bye, tata, good bye, ਗਿਆ।